ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਭਰਪੂਰ ਪਿਆਰ ਦਿੰਦੇ ਹੋ ਤੇ ਉਸ ਕਰਕੇ ਉਹ ਤੁਹਾਡੇ ਉਤਸ਼ਾਹ ਦੇ ਉੱਤੇ, ਤੁਹਾਡੇ ਉਪਰਾਲੇ ਦੇ ਉੱਤੇ ਜਿਵੇਂ ਜਿਵੇਂ ਤੁਸੀਂ ਕਮੈਂਟ ਪਾਉਂਦੇ ਹੋ, ਉਵੇਂ ਉਵੇਂ ਮੈਂ ਉਸ ਵੇ ਤੇ ਆਉਣਾ। ਜਿਵੇਂ ਕਿ ਹੁਣ ਪਿਛਲੀਆਂ ਵੀਡੀਓ ਪਾਈਆਂ ਤੇ ਵੀਰ ਕਹਿੰਦਾ ਵੀ ਸਾਡੀ ਫੈਂਟ ਬਹੁਤ ਘੱਟ ਆ, ਵੀ ਬਾਬਾ ਜੀ ਸਾਨੂੰ ਫੈਂਟ ਦੇ ਉੱਤੇ ਕੋਈ ਤੁਸੀਂ ਦੇਸੀ ਨੁਕਤੇ ਦੇ ਉੱਤੇ ਪੁਰਾਣੇ ਵਿਰਸੇ ਦੇ ਜਾ ਕੇ ਤੇ ਸਾਨੂੰ ਕੋਈ ਤੁਸੀਂ ਵੀਡੀਓ ਮਤਲਬ ਪ੍ਰੈਕਟੀਕਲ ਦੇ ਵਿੱਚ ਦਿਖਾਓ ਵੀ ਕੀ ਚੀਜ਼ ਪਾਉਣੀ ਆ, ਕਿਵੇਂ ਪਾਉਣੀ ਆ, ਉਹ ਵਿਸਤਾਰ ਦੇ ਵਿੱਚ ਸਾਨੂੰ ਦੱਸੋ। ਤੇ ਉਹ ਅੱਜ ਆਪਾਂ ਆਓ ਫੈਂਟ ਵਧਾਉਣ ਵਾਸਤੇ ਗਾਂ ਏ ਚਾਹੋ ਮੈਂਹ ਆ, ਕਈ ਵੀਰ ਕੀ ਕਰਦੇ ਹੈਗੇ ਘਰਾਂ ਦੇ ਵਿੱਚ ਦੁੱਧ ਨਹੀਂ ਪਾਉਂਦੇ, ਉਹ ਫੈਂਟ ਦੇ ਉੱਤੇ ਪਾਉਂਦੇ ਆ। ਅਗਰ ਭਾਈ ਫੈਂਟ ਸਾਡੀ ਆਊਗੀ ਤਾਂ ਸਾਡੇ ਤਾਂ ਹੀ ਚਾਰ ਰੁਪਈਏ ਬਣਨਗੇ, ਤਾਂ ਹੀ ਸਾਡਾ ਪਸ਼ੂ ਪਾਲਣ ਦਾ ਹੈਗਾ। ਅਸੀਂ ਹੁਣ ਕੀ ਕੀਤਾ, ਪੁਰਾਣਾ ਪਿਛੋਕੜ ਦੇ ਉੱਤੇ ਸਮਾਨ ਆਪਾਂ ਛੱਡਦੇ ਜਾ ਰਹੇ ਹਾਂ। ਜਿਹੜੀਆਂ ਦੇਸੀ ਚੀਜ਼ਾਂ ਸੀਗੀਆਂ ਫੈਂਟ ਵਧਾਉਣ ਵਾਲੀਆਂ, ਉਹ ਆਪਾਂ ਛੱਡਦੇ ਜਾਂਦੇ ਹਾਂ। ਆਪਾਂ ਕੀ ਕਰਦੇ ਆਂਗੇ, ਆਪਾਂ ਬਾਜ਼ਾਰ ਦੇ ਵਿੱਚ ਗਏ, ਚਾਰ ਬੋਰੀਆਂ ਉੱਥੋਂ ਚੱਕ ਲਿਆਂਦੀਆਂ ਬਣੀ ਬਣਾਈ ਫੀਡ ਦੀ, ਉਹਦੇ ਸਿੱਟੀ ਤੇ ਆਪਾਂ ਗਾਹਾਂ ਤੁਰ ਗਏ। ਉਹਦੇ ਨਾਲ ਕੀ ਹੁੰਦਾ ਗਾ, ਫੈਟ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ। ਅਗਰ ਕੋਈ ਪਾਊਡਰ ਪਾਉਣੇ ਆ, ਕੈਮੀਕਲ ਪਾਉਣੇ ਆ, ਜਿੰਨਾ ਚਿਰ ਕੈਮੀਕਲ ਪਾਈ ਜਾਵਾਂਗੇ ਓਨਾ ਚਿਰ ਤਾਂ ਆਪਣੀ ਫੈਂਟ ਵਧੀ ਰਹੂਗੀ, ਉਦੋਂ ਬਾਅਦ ਫੈਂਟ ਆਪਣੀ ਉੱਥੇ ਹੀ ਆ ਜਾਊਗੀ। ਜਿਵੇਂ ਕਿ ਕਈ ਕੰਪਨੀਆਂ ਦੇ ਉੱਤੇ ਆਪਣੀਆਂ ਫੈਂਟ ਵਧਾਉਣ ਦੇ ਉੱਤੇ ਪਾਊਡਰ ਦੀਆਂ ਆਪਣੀਆਂ ਮਸ਼ਹੂਰੀਆਂ ਅਲੱਗ-ਅਲੱਗ ਆਉਂਦੀਆਂ ਗੀਆਂ, ਮੈਂ ਤੁਹਾਨੂੰ ਕਿਸੇ ਦਾ ਨਾਂ ਨਹੀਂ ਲਊਂਗਾ। ਵੇਖੋ, ਮੈਂ ਤਾਂ ਜਿਹੜੀਆਂ ਪੁਰਾਣੀਆਂ ਵੀਡੀਓ ਬਣਾਉਣਾ, ਮੈਂ ਤਾਂ ਤੁਹਾਨੂੰ ਉਹਦਾ ਹੀ ਦੱਸ ਸਕਦਾ ਵੀ ਇਹ ਕਿਸ ਤਰੀਕੇ ਦੇ ਨਾਲ ਆਪਣਾ ਵੱਧ ਸਕਦਾ। ਅਗਰ ਉਹਨੂੰ ਉਹ ਤਰੀਕਾ ਆਪਾਂ ਪਾਉਣੇ ਆ, ਉਹਦੇ ਨਾਲ ਉਹਦੇ ਬੈਨੀਫਿਟ ਵੀ ਹੈਗੇ ਆ, ਹੋਰ ਕਈ ਚੀਜ਼ਾਂ ਨੂੰ ਵੀ ਉਹ ਠੀਕ ਕਰਦਾ ਹੈਗਾ। ਜਦੋਂ ਆਪਾਂ ਫੈਂਟ ਵਧਾਵਾਂਗੇ, ਇਕੱਲੀ ਫੈਂਟ ਵਧਾਉਣ ਨਾਲ ਨਹੀਂ, ਉਹ ਬਹੁਤ ਉਹਦੇ ਸਿਹਤ ਪੱਖੋਂ, ਸਰੀਰ ਪੱਖੋਂ ਅਲੱਗ-ਅਲੱਗ ਮਤਲਬ ਵੀ ਕੰਮ ਕਰੂਗਾ। ਜਿਵੇਂ ਕਿ ਹੁਣ ਆਪਾਂ ਅੱਧਾ ਕਿਲੋ ਛੋਲੇ ਲਏ, ਇੱਕ ਕਿਲੋ ਆਪਾਂ ਚੋਕਰ ਲਿਆ ਤੇ ਸੌ ਗ੍ਰਾਮ ਆਪਾਂ ਸਰ੍ਹੋਂ ਦਾ ਤੇਲ ਲਿਆ। ਜਦੋਂ ਭਾਈ ਛੋਲੇ ਅੱਧਾ ਕਿਲੋ ਉਬਾਲ ਕੇ ਰੱਖਣੇ ਆ ਪਾਣੀ ਦੇ ਵਿੱਚ, ਕਿਲੋ ਪਾਣੀ ਦੇ ਵਿੱਚ ਅੱਧਾ ਕਿਲੋ ਉਬਾਲ ਲਓ ਤੇ ਇੱਕ ਨੋਰਮਲ ਮੁੱਠੀ ਭਰ ਕੇ ਨੂਣ ਦੀ ਇਹਦੇ ਵਿੱਚ ਜ਼ਰੂਰ ਪਾਉਣੀ ਆ। ਨੂਣ ਦੇ ਨਾਲ ਨੂਣ ਦੇ ਨਾਲ ਕੀ ਹੁੰਦਾ ਭਾਈ, ਇੱਕ ਤਾਂ ਛੋਲੇ ਗੈਸ ਤੇ ਚਲਾਉਂਦੇ ਹੋ ਜਾਂ ਉਹ ਚੁੱਲ੍ਹੇ ਤੇ ਚਲਾਉਂਦੇ ਹੋ, ਜਲਦੀ ਬਣ ਜਾਂਦੇ ਆ। ਇਹਦੀ ਮਾਤਰਾ ਢਾਲਣ ਦੇ ਵਿੱਚ ਨੂਣ ਕੰਮ ਕਰਦਾ। ਅਗਰ ਇਹਦੇ ਵਿੱਚ ਜਲਦੀ ਬਣਾਉਣ ਨੂੰ ਤਾਂ ਮਿੱਠਾ ਸੋਡਾ ਵੀ ਪੈ ਜਾਂਦਾ। ਮਿੱਠਾ ਸੋਡਾ ਕੀ ਕਰਦਾ, ਨੁਕਸਾਨ ਕਰਦਾ ਹੈ ਪਸ਼ੂ ਨੂੰ। ਕੀ ਕਰਦਾ ਹੈਗਾ ਨੁਕਸਾਨ? ਇਹ ਕਰਦਾ ਹੈਗਾ, ਉਹ ਮੋਕ ਲਾ ਦਿੰਦਾ ਹੈਗਾ।
ਤੇ ਇਹ ਜਿਹੜਾ ਨੂਣ ਆ, ਨੂਣ ਤਾਂ ਮਤਲਬ ਬਹੁਤ ਜ਼ਿਆਦਾ ਗੁਣਾਕਾਰੀ ਆ। ਜਿਵੇਂ ਕਿ ਇੱਕ ਇੱਕ ਚੀਜ਼ ਦੀ ਮੈਂ ਤੁਹਾਨੂੰ ਦੱਸਣ ਲੱਗ ਜਾਂਦਾ, ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂ। ਜਿਵੇਂ ਕਿ ਆਪਾਂ ਹੁਣ ਛੋਲੇ ਪਾਏ ਫੈਟ ਵਧਾਉਣ ਨੂੰ, ਇਹਨੇ ਕੀ ਕਰਨਾ ਹੈਗਾ, ਜਦੋਂ ਸੱਜਰ ਸੂਏ ਪਸ਼ੂ ਨੂੰ ਆਪਾਂ ਪਾਇਆ, ਇੱਕ ਤਾਂ ਇਹਨੇ ਤਾਕਤ ਦੇਣੀ ਆ, ਬੱਚੇ ਦਾਨੀ ਨੂੰ ਤਾਕਤ ਦੇਣੀ ਆ, ਤੀਜੇ ਮਹੀਨੇ ਪਸ਼ੂ ਆਪੇ ਗੱਭਣ ਹੋ ਜਾਣਾ ਹੈਗਾ। ਜਦੋਂ ਆਪੇ ਚਮੜੀ ਦਾ ਰੰਗ, ਦੁੱਧ, ਸਾਰੇ ਚੀਜ਼ ਨੂੰ ਇਹਨੇ ਕੰਮ ਕਰਨਾ ਹੈਗਾ। ਇਹਦੇ 'ਚ ਇੱਕ ਖਿਆਲ ਜ਼ਰੂਰ ਕਰ ਲਓ ਵੀ ਜਿਹੜਾ ਇਹਦਾ ਪਾਣੀ ਆਗਾ ਛੋਲਿਆਂ ਦਾ, ਉਹ ਜਿਵੇਂ ਆ ਸੂਪ ਪਿਆ, ਇਹ ਡੋਲਣਾ ਨਹੀਂ ਆ। ਇਹ ਪਸ਼ੂ ਨੂੰ ਤੁਸੀਂ ਪਹਿਲਾਂ ਪਿਆ ਦਿਓ, ਛੋਲੇ ਛਾਣਨੇ ਵਿੱਚ ਛਾਣ ਲਓ, ਰੱਖ ਲਓ। ਤੇ ਤੁਸੀਂ ਉਹਦੇ ਬੱਠਲ ਦੇ ਵਿੱਚ ਜਦੋਂ ਤੁਸੀਂ ਤੇ ਸਮਾਨ ਨੂੰ ਇਕੱਠਾ ਕਰ ਲਿਆ, ਆਪਾਂ ਆਪਾਂ ਕੀ ਕਰਨਾ ਹੈਗਾ, ਅੱਧਾ ਕਿਲੋ ਛੋਲੇ ਉਹਦੇ 'ਚ ਪਾ ਲਏ ਆਪਾਂ। ਫਿਰ ਆਪਾਂ ਉਹਦੇ 'ਚ ਚੋਕਰ ਪਾ ਲੈਣਾ ਗਾ ਇੱਕ ਕਿਲੋ। ਚੋਕਰ ਦਾ ਕੀ ਕੰਮ ਆ? ਇਹ ਬਫਰ ਦਾ ਵੀ ਕੰਮ ਕਰਦਾ ਹੈਗਾ। ਚੋਕਰ ਮੋਟਾਪਾ ਵੀ ਲਿਆਉਂਦਾ ਪਸ਼ੂ ਤੇ, ਲਿੱਸੇ ਪਸ਼ੂ ਨੂੰ ਵੀ ਮਤਲਬ ਪੂਰੇ ਤਾਕਤਵਰ ਹੁੰਦਾ। ਇੱਕ ਇਹਦਾ ਬੈਨੀਫਿਟ ਸਾਰਿਆਂ ਨਾਲੋਂ ਵੱਡਾ ਇਹ ਹੈਗਾ, ਜਦੋਂ ਇਹਦੇ ਵਿੱਚ ਆਪਾਂ ਨੂਣ ਪਾ ਦਿੰਦੇ ਆ ਨਾ ਜੀ, ਛੋਲਿਆਂ 'ਚ ਆਪਾਂ ਨੂਣ ਪਾਤਾ ਸੂਪ ਦੇ ਵਿੱਚ, ਤਾਂ ਐਟੋਮੈਟਿਕ ਇਹ ਪਾਣੀ ਦੀ ਪਿਆਸ ਵਧਾਉਂਦਾ ਹੈ। ਅਗਰ ਇਹ ਚੋਕਰ ਜਦੋਂ ਆਪਾਂ ਪਾਉਣੇ ਆ, ਚੋਕਰ ਦੇ ਨਾਲ ਪਸ਼ੂ ਐਟੋਮੈਟਿਕ ਪਾਣੀ ਵੱਧ ਪੀਊ। ਚੋਕਰ ਦੇ ਨਾਲ ਵੀ ਪਾਣੀ ਵੱਧ ਪੀਊਗਾ ਤੇ ਨੂਣ ਦੇ ਨਾਲ ਵੀ ਪਾਣੀ ਵੱਧ ਪੀਊਗਾ। ਅਗਰ ਇਹ ਜਿੰਨਾ ਪਾਣੀ ਵੱਧ ਪੀਊਗਾ, ਜ਼ਿਆਦਾ ਇਹ ਫੁੱਲੂਗਾ, ਇਹ ਓਨਾ ਹੀ ਹਾਜ਼ਮੇ ਇਹ ਆਊਗਾ। ਇਹਦਾ ਇਹ ਕੰਮ ਆਗਾ। ਜਿਵੇਂ ਹੁਣ ਫਰਜ਼ ਕਰੋ ਵੀ ਆਪਾਂ ਇਹਦਾ ਸੂਪ ਆਗਾ, ਸੂਪ ਇਹਨੂੰ ਆਪਾਂ ਪਹਿਲਾਂ ਕੀ ਕਰਨਾ, ਸਾਰਿਆਂ ਨਾਲੋਂ ਪਹਿਲਾਂ ਇਹਨੂੰ ਆਪਾਂ ਪਸ਼ੂ ਨੂੰ ਜਿਵੇਂ ਆ ਬੱਠਲ 'ਚ ਪਾਇਆ ਤੇ ਬੱਠਲ 'ਚ ਪਾ ਕੇ ਆਪਾਂ ਉਹਨੂੰ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਆਪਾਂ ਇਹਨੂੰ ਪਿਆਤਾ। ਫੇਰ ਆਪਾਂ ਕੀ ਕਰਨਾ ਹੈਗਾ, ਜਿਹੜੇ ਆਪਾਂ ਅੱਧਾ ਕਿਲੋ ਛੋਲੇ ਲਏ, ਛੋਲੇ ਲਏ ਤੇ ਛੋਲੇ ਆਪਾਂ ਇਹਦੇ ਵਿੱਚ ਪਸ਼ੂ ਨੂੰ ਪਾ ਲਏ। ਫਿਰ ਇਹਦੇ ਵਿੱਚ ਮੈਂ ਤਾਂ ਡੈਮੋ ਕਰਕੇ ਭਾਈ ਥੋੜਾ ਵਿਖਾਇਆ ਹੈਗਾ, ਤੁਸੀਂ ਇੱਕ ਕਿਲੋ ਚੋਕਰ ਪਾ ਲਓ। ਚੋਕਰ ਪਾ ਲਿਆ। ਫਿਰ ਆਪਾਂ ਇਹਦੇ 'ਚ ਕੀ ਕਰਨਾ ਹੈਗਾ, ਇਹਦੇ ਵਿੱਚ ਆਪਾਂ ਸੌ ਗ੍ਰਾਮ ਸਰ੍ਹੋਂ ਦਾ ਤੇਲ ਪਾ ਲਿਆ। ਅਗਰ ਤੁਸੀਂ ਗਾਂ ਨੂੰ ਦੇਣਾ ਹੈ ਤਾਂ ਭਾਈ ਪਾਈਆ ਛੋਲੇ ਦੇ ਦਿਓ ਰੋਜ਼ ਦੇ, ਠੀਕ ਆ, ਤੇ ਅੱਧਾ ਕਿਲੋ ਚੋਕਰ ਦੇ ਦਿਓ ਤੇ ਪੰਜਾਹ ਗ੍ਰਾਮ ਤੁਸੀਂ ਸਰ੍ਹੋਂ ਦਾ ਤੇਲ ਦੇ ਦਿਓ। ਅਗਰ ਮੱਝ ਨੂੰ ਦੇਣਾ ਹੈਗਾ ਤਾਂ ਅੱਧਾ ਕਿਲੋ ਛੋਲੇ ਤੇ ਕਿਲੋ ਚੋਕਰ ਤੇ ਮਤਲਬ ਦੋ ਸੌ ਗ੍ਰਾਮ ਦੇ ਅੰਦਰ ਅੰਦਰ ਆਪਾਂ ਸੌ ਤੋਂ ਦੋ ਸੌ ਦੇ ਵਿੱਚ ਅੰਦਾਜ਼ੇ ਦੇ ਨਾਲ ਆਪਾਂ ਤੇਲ, ਜਿਵੇਂ ਕਿ ਹੁਣ ਆਪਾਂ ਸੌ ਡੇਢ ਸੌ ਗ੍ਰਾਮ ਆਪਾਂ ਇਹਦੇ ਵਿੱਚ ਤੇਲ ਪਾ ਲਿਆ। ਤੇਲ ਪਾ ਲਿਆ, ਇਹਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ। ਜਦੋਂ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ ਇਹ ਭਾਈ ਇਹੋ ਜਿਹਾ ਮਿਸ਼ਨ ਬਣ ਗਿਆ। ਅਗਰ ਜਦੋਂ ਇਹੋ ਜਿਹਾ ਇਹ ਮਿਸ਼ਨ ਬਣ ਗਿਆ, ਪਸ਼ੂ ਆਟੋਮੈਟਿਕ ਹੀ ਆਪ ਦੀ ਆਪ ਹੀ ਹਾਕਾਂ ਮਾਰ ਕੇ ਇਹਨੂੰ ਖਾਊਗਾ। ਆਪਾਂ ਪਾਣੀ ਇਹਦਾ ਸੂਪ ਵਾਲਾ, ਨੂਣ ਵਾਲਾ ਪਾਣੀ ਆਪਾਂ ਤਾਂ ਪਹਿਲਾਂ ਪਿਆਉਣਾ, ਇਹਦੇ ਵਿੱਚ ਆਪਾਂ ਤੇਲ ਪਾ ਲਿਆ, ਤੇਲ ਦੇ ਉੱਤੋਂ ਦੀ ਆਪਾਂ ਪਾਣੀ ਨਹੀਂ ਪਿਆਉਣਾ। ਅਗਰ ਤੁਸੀਂ ਭੁੱਲ ਵੀ ਗਏ ਕੋਈ ਚੱਕਰ ਨਹੀਂ, ਦੋ ਘੰਟੇ ਠਹਿਰ ਕੇ ਪਿਆ ਦਿਓ, ਜਾਂ ਦਾਣਾ ਵੰਡ ਕੋਈ ਵੀ ਪਾਉਣੇ ਹੋ, ਦਾਣੇ ਵੰਡ ਦੇ ਵਿੱਚ ਤੁਸੀਂ ਇਹ ਪਾ ਦਿਓ ਤੇ ਤਾਂ ਵੀ ਆ। ਅਗਰ ਇੱਕ ਖਿਆਲ ਆਪਾਂ ਅੱਜ ਹੋਰ ਕਰਨਾ ਹੈਗਾ ਇਹਨੂੰ, ਅਗਰ ਆਪਾਂ ਅੱਜ ਛੋਲੇ ਇਸ ਤਰ੍ਹਾਂ ਸਾਬਤੇ ਵਾਲ ਕੇ ਆਪਾਂ ਪਾਤੇ, ਇਹ ਭਾਈ ਤੀਜੇ ਦਿਨ ਜਾ ਕੇ ਪਤਾ ਲੱਗਦਾ ਵੀ ਪਸ਼ੂ ਗੋਹੇ ਦੀ ਵੇਸਟੇਜ ਕੱਢਦਾ ਹੈ ਜਾਂ ਨਹੀਂ ਕੱਢਦਾ। ਅਗਰ ਤੁਹਾਡਾ ਵੇਸਟੇਜ ਕੱਢਦਾ ਹੈ ਤਾਂ ਇਹਨੂੰ ਕੀ ਕਰੋ ਤੁਸੀਂ, ਜਾਂ ਤਾਂ ਉਬਲਿਆਂ ਨੂੰ ਹੱਥ ਦੇ ਦੋਨਾਂ ਹੱਥਾਂ ਦੇ ਨਾਲ ਐਂ ਕਰਕੇ ਮਲ ਦਿਓ, ਤਾਂ ਵੀ ਇਹ ਦੋ ਫਾੜ ਹੋ ਜਾਣਗੇ, ਜਾਂ ਇਹਨੂੰ ਕੀ ਆ ਕੁੰਡੇ ਦੇ ਵਿੱਚ ਕੁੱਟ ਲਓ ਦੋ ਮਿੰਟ, ਅੱਧਾ ਕਿਲੋ ਛੋਲਿਆਂ ਨੂੰ ਕੁਛ ਨਹੀਂ ਲੱਗਦਾਗਾ। ਕੁੱਟ ਕੇ ਪਾਉਂਗੇ ਪੂਰੀ ਪਸ਼ੂ ਨੂੰ ਐਨਰਜੀ ਮਿਲੂਗੀ, ਤਾਕਤ ਮਿਲੂਗੀ। ਅਗਰ ਇਹ ਮਿਸ਼ਨ ਇਹੋ ਜਿਹਾ ਹੋ ਗਿਆ, ਵੇਖੋ ਤੁਹਾਡਾ ਐਟੋਮੈਟਿਕ ਫੈਂਟ ਵਧਾਊਗਾ ਪਸ਼ੂ। ਅਗਰ ਤੁਸੀਂ ਇਹ ਪਾਉਣ ਲੱਗ ਗਏ ਦਸ ਪੰਦਰਾਂ ਦਿਨਾਂ ਦੇ, ਪੰਦਰਾਂ ਦਿਨ ਲਗਾਤਾਰ ਤੁਸੀਂ ਪਾਤਾ ਤੇ ਤੁਹਾਡੀ ਫੈਂਟ ਦਾ ਨਾਲ ਦੀ ਨਾਲ ਪਤਾ ਲੱਗ ਜੂਗਾ ਜਦੋਂ ਤੁਸੀਂ ਡੈਰੀ ਫਾਰਮ ਤੇ ਦੁੱਧ ਪਾਉਣ ਜਾਓਗੇ। ਤੁਸੀਂ ਇਹਦੇ ਵਿੱਚ ਜੇ ਅਗਰ ਨਹੀਂ ਜ਼ਿਆਦਾ ਖਰਚਾ ਕਰਨਾ ਚਾਹੁੰਦੇ, ਪੰਦਰਾਂ ਦਿਨ ਪਾ ਕੇ ਇਹਨੂੰ ਦਸ ਦਿਨਾਂ ਦਾ ਇਹਦੇ ਵਿੱਚ ਤੁਸੀਂ ਗੈਪ ਵੀ ਪਾ ਸਕਦੇ ਹੋ। ਦਸ ਦਿਨ ਗੈਪ ਪਾ ਕੇ ਤੁਸੀਂ ਫਿਰ ਫਿਰ ਇਹਨੂੰ ਉਹ ਕਰ ਲਓ। ਜਿਹੜੀਆਂ ਦੇਸੀ ਚੀਜ਼ਾਂ ਆਪਾਂ ਦਿੰਨੇ ਆ ਭਾਈ, ਉਹਦੇ ਵਿੱਚ ਜੇ ਗੈਪ ਵੀ ਪੈ ਜੇ ਪਸ਼ੂ ਦੀ ਮਾਤਰਾ ਨਹੀਂ ਘਟਣ ਦਿੰਦਾ, ਉਹਦੀ ਲੇਵਲ ਉੱਥੋਂ ਫੈਂਟ ਦਾ ਨਹੀਂ ਘਟਣ ਦਿੰਦਾ, ਪਸ਼ੂ ਤੇ ਕੋਈ ਸਾਈਡ ਇਫੈਕਟ ਨਹੀਂ ਹੁੰਦਾਗਾ। ਅਗਰ ਜਿਵੇਂ ਹੁਣ ਫਰਜ਼ ਕਰੋ ਵੀ ਫੈਂਟ ਵਧਾਉਣ ਵਾਲਾ ਪਾਊਡਰ ਆਪਾਂ ਰੋਜ਼ ਦਾ ਸੌ ਗ੍ਰਾਮ ਇੱਕ ਪਸ਼ੂ ਨੂੰ ਪਾਈ ਜਾਂਦੇ ਆ, ਅਗਰ ਅਗਰ ਪਸ਼ੂ ਨੂੰ ਸੌ ਗ੍ਰਾਮ ਪਾਈ ਜਾਂਦੇ ਆਪਾਂ ਤੇ ਤੁਹਾਨੂੰ ਤੁਸੀਂ ਦਸ ਦਿਨ ਪਾਤਾ, ਪੰਦਰਾਂ ਦਿਨ ਪਾਤਾ, ਅਗਰ ਨਹੀਂ ਵੀ ਦੋ ਦਿਨ ਪਿਆ ਜਾਂ ਚਾਰ ਦਿਨ ਪਿਆ, ਤੁਹਾਡਾ ਫੈਂਟ ਉੱਥੇ ਹੀ ਫਰਕ ਫੇਰ ਪਾ ਦੂਗਾ। ਕਿਉਂ? ਉਹਨੇ ਇੱਕੇ ਇੱਕੇ ਟਾਈਮ ਖਾ ਕੇ ਪਸ਼ੂ ਨੂੰ ਐਨਰਜੀ ਦੇਣੀ ਆ ਤਾਂ ਫੈਂਟ ਵਧਾਉਣੀ ਆ। ਅਗਰ ਫੈਂਟ ਵਧਾਉਣੀ ਆ ਉਹਨੇ ਤਾਂ ਜਦੋਂ ਤੁਸੀਂ ਉਹਨੂੰ ਬੰਦ ਕਰਤਾ, ਨਾਲ ਦੀ ਨਾਲ ਫੈਂਟ ਤੁਹਾਡੀ ਪਹਿਲਾਂ ਵਾਲੀ ਫੇਰ ਹੋ ਜੂਗੀ। ਵੇਖੋ ਬਾਈ, ਜਿੱਥੋਂ ਤੱਕ ਮੇਰੀ ਸਮਝ ਆ, ਮੇਰੀ ਸਮਝ ਮੁਤਾਬਕ ਤਾਂ ਇਹ ਕੈਮੀਕਲ ਐਂ ਕੰਮ ਕਰਦੇ ਆ। ਬਾਕੀ ਜਿੰਨੀ ਕੁ ਮੈਨੂੰ ਜਾਣਕਾਰੀ ਆ, ਜਿਹੜੀ ਮੈਂ ਇਹ ਜਾਣਕਾਰੀ ਦਿੰਦਾ, ਇਹਨੂੰ ਮੈਨੂੰ ਹੰਡਰਡ ਪਰਸੈਂਟ ਮੈਨੂੰ ਭਰੋਸਾ ਹੈ, ਮੈਨੂੰ ਤਸੱਲੀ ਹੈ ਇਹਦੇ ਤੇ ਵੀ ਮੇਰੀ ਫੈਂਟ ਇਹ ਚੀਜ਼ ਜੇ ਬੰਦਾ ਲਗਾਤਾਰ ਪਾਊਗਾ, ਅਗਰ ਗਿਣ ਕੇ ਢਾਈ ਮਹੀਨੇ ਅੱਧਾ ਕਿਲੋ ਛੋਲੇ ਪਾ ਦੇ ਤਾਂ ਬਿਲਕੁਲ ਫੈਂਟ ਨਹੀਂ ਘਟੂਗੀ। ਇੱਕ ਵੀਰ ਨੂੰ ਜ਼ਰੂਰ ਹੈਗਾ, ਜਿਹੜਾ ਅਸੀਂ ਤੇਲ ਲਿਆਉਂਦੇ ਆ ਸਰ੍ਹੋਂ ਦਾ, ਉਹਦੇ ਵਿੱਚ ਮੈਨੂੰ ਐਂ ਦੱਸੋ ਵੀ ਕੀ ਕੀ ਚੀਜ਼ ਨਹੀਂ ਪਾਇਆ ਹੁੰਦਾ। ਚੌਲਾਂ ਦਾ ਤੇਲ ਕੱਢ ਕੇ ਉਹਦੇ 'ਚ ਪਾਇਆ ਜਾਂਦਾ ਹੈ। ਜਿਹੜੀ ਕਿਨੀ ਹੁੰਦੀ ਆ ਚੌਲਾਂ ਦੀ, ਉਹਨੂੰ ਤੇਲ ਦੇ ਵਿੱਚ ਉਹਨੂੰ ਪੀਸਿਆ ਜਾਂਦਾ ਹੈਗਾ, ਤੇਲ ਉਹਦਾ ਵੀ ਨਿਕਲ ਆਉਂਦਾ ਹੈਗਾ। ਗੱਲ ਤਾਂ ਇਹ ਆ ਗਈ। ਹੋਰ ਤਰ੍ਹਾਂ ਤਰ੍ਹਾਂ ਦੇ ਬਹੁਤ ਆਉਂਦੇ ਆ ਕੈਮੀਕਲ। ਜਿਵੇਂ ਹੁਣ ਫਰਜ਼ ਕਰੋ ਵੀ ਆਹ ਤੇਲ ਆ, ਇਹ ਤੇਲ ਮੇਰਾ ਆਪਦਾ ਕਢਾਇਆ ਵਾ ਘਾਣੀ, ਇਹ ਤੇਲ ਕਾਲਾ ਪਿਆ ਸਹਿਤ ਵਰਗਾ, ਇਹ ਇਹਦੇ ਵਿੱਚ ਦੀ ਮੂੰਹ ਨਹੀਂ ਦਿਸਦਾ। ਦੁਕਾਨਦਾਰ ਕੀ ਕਹੂਗਾ? ਤੇਲ ਇਹੋ ਜਿਹਾ ਲੈ ਲਓ ਜਿਹਦੇ ਵਿੱਚ ਦੀ ਇਹ ਮੂੰਹ ਦਿਸੇ। ਕੋਈ ਨਹੀਂ ਭਾਈ ਮੂੰਹ ਦਿਸਦਾ ਲਾ ਵੇਖੋ ਹੁਣ ਤੁਸੀਂ ਮੈਨੂੰ ਐ ਦੱਸੋ, ਮੂੰਹ ਦੇਖ ਕੇ ਦਿਖਾਓ ਇਹਦੇ ਵਿੱਚ ਦੀ ਮੂੰਹ, ਇਹਦੇ ਵਿੱਚ ਮੂੰਹ ਨਹੀਂ ਦਿਸਦਾ। ਇਹ ਤੇਲ ਸੰਘਣਾ ਹੁੰਦਾ ਹੈ, ਭਰੋਸੇ ਵਾਲਾ ਹੁੰਦਾ ਹੈ। ਜਿਵੇਂ ਕਿ ਅੱਜ ਫੈਂਟ ਬਣਾਉਣ ਤੇ ਤੁਹਾਨੂੰ ਆਹ ਮੈਂ ਤੁਹਾਨੂੰ ਅੱਜ ਵਾਲੀ ਵੀਡੀਓ ਬਣਾਈ ਆ, ਇਹ ਵੀਰ ਦਾ ਕਮੈਂਟ ਆਇਆ ਸੀ, ਬਾਬਾ ਜੀ ਸਾਨੂੰ ਬਣਾ ਕੇ ਦਿਖਾਓ। ਆਪਾਂ ਤਿੰਨ ਆਈਟਮਾਂ ਹੀ ਲੈਣੀਆਂ। ਆਪਾਂ ਛੋਲੇ ਲੈਣੇ ਆ ਪਹਿਲੀ ਆਈਟਮ ਅੱਧਾ ਕਿਲੋ, ਫਿਰ ਆਪਾਂ ਇੱਕ ਕਿਲੋ ਚੋਕਰ ਲੈਣਾ ਹੈਗਾ ਤੇ ਆਪਾਂ ਸੌ ਗ੍ਰਾਮ ਆਪਾਂ ਤੇਲ ਲੈਣਾ। ਅਗਰ ਜੇ ਤੁਸੀਂ ਗਾਂ ਨੂੰ ਦੇਣਾ ਹੈਗਾ ਤੇ ਗਾਂ ਨੂੰ ਇਹਦੀ ਮਾਤਰਾ ਆਪਾਂ ਘਟਾ ਲੈਣੀ ਆਗੀ। ਪਾਈਆ ਛੋਲੇ ਕਰ ਦਿਓ ਰੋਜ਼ ਦੇ, ਅੱਧਾ ਕਿਲੋ ਚੋਕਰ ਕਰ ਦਿਓ, ਪੰਜਾਹ ਗ੍ਰਾਮ, ਪੰਜਾਹ ਤੋਂ ਸੱਠ ਗ੍ਰਾਮ ਤੁਸੀਂ ਤੇਲ ਪਾ ਦਿਓ। ਤੁਸੀਂ ਇਹ ਦੇਣ ਦੀ ਵਿਧੀ ਤੁਸੀਂ ਕਮ ਸੇ ਕਮ ਵੀ ਇਹਨੂੰ ਪਸ਼ੂ ਨੂੰ ਢਾਈ ਮਹੀਨੇ ਲਗਾਤਾਰ ਦੇ ਦਿਓ ਭਾਈ। ਅਗਰ ਉਹਦੀ ਚਮਕ, ਉਹਦੀ ਮਤਲਬ ਗਰੋਥ, ਹਰ ਇੱਕ ਚੀਜ਼ ਦੇ ਉੱਤੇ ਹੀ ਕੰਮ ਕਰਨ ਵਾਲੇ ਇਹ ਆਗੇ। ਜਿਵੇਂ ਹੁਣ ਫਰਜ਼ ਕਰੋ ਛੋਲੇ ਤਾਕਤ ਦਿੰਦੇ ਨੇ, ਬੱਚੇਦਾਨੀ ਨੂੰ ਤਾਕਤ ਦੇਣਗੇ, ਗੱਭ ਰਹਿ ਜੂਗੀ ਪਸ਼ੂ। ਗੱਲ ਤਾਂ ਇਹ ਚੀਜ਼ ਦੀ ਆ। ਜਿਵੇਂ ਤੇਲ ਆ, ਤੇਲ ਨੇ ਵੀ ਉਹੀ ਕੰਮ ਕਰਨਾ, ਚਮੜੀ ਨੂੰ ਮੁਲਾਇਮ ਕਰਨਾ ਹੈਗਾ ਔਰ ਤਾਕਤ ਦੇਣੀ ਆ। ਤੇ ਜਿਹੜਾ ਹੈਗਾ ਚੋਕਰ, ਚੋਕਰ ਨੇ ਲਿੱਸੇ ਪਸ਼ੂ ਦੇ ਹੱਡ ਢੱਕ ਦੇਣੇ ਆਗੇ। ਅਗਰ ਤੁਸੀਂ ਇਹ ਦਿਓਗੇ ਉਹਦੇ ਨਾਲ ਜੇ ਤੁਹਾਡੇ ਪਸ਼ੂ ਦਸ ਕਿਲੋ ਵਾਲੀ ਹੈਗੀ ਆ, ਅਗਰ ਲਗਾਤਾਰ ਤੁਸੀਂ ਦੇਈ ਗਏ, ਉਹ ਬਾਰਾਂ ਕਿਲੋ, ਸਾਢੇ ਬਾਰਾਂ ਕਿਲੋ ਤੇ ਆਰਾਮ ਦੇ ਨਾਲ ਜਾਊਗੀ। ਅਗਰ ਜਿੰਨਾ ਕੁ ਤੁਸੀਂ ਇਹ ਖਰਚਾ ਕਰੋਗੇ ਨਾ, ਓਨਾ ਖਰਚਾ ਪਸ਼ੂ ਤੁਹਾਡਾ ਦੁੱਧ ਦੇ ਵਿੱਚੋਂ ਵੀ ਕੱਢ ਦੂਗਾ। ਆਪਾਂ ਇਹ ਨਾ ਕਰੋ ਵੀ ਕਹੋ ਵੀ ਆਪਣਾ ਖਰਚਾ ਹੋਈ ਜਾਂਦਾ ਤੇ ਫੈਂਟ ਤਾਂ ਵਧੀ ਨਹੀਂ। ਫੈਂਟ ਨਹੀਂ ਵਧੀ ਭਾਈ, ਇਹਨੇ ਦੋ ਕੰਮ ਕਰਨੇ ਆ, ਨਾਲੇ ਤਾਂ ਪਸ਼ੂ ਦੀ ਫੈਂਟ ਵਧਾਉਣੀ ਆ ਤੇ ਨਾਲੇ ਤੁਸੀਂ ਉਹ ਕਰਨੀ ਆ। ਇੱਕ ਸੂਏ ਉਸ ਪਸ਼ੂ ਦਾ ਇਲਾਜ ਕਰ ਦਿਓ ਤੁਸੀਂ, ਇਹ ਮੰਨ ਲਓ ਢਾਈ ਮਹੀਨੇ ਪਾ ਦਿਓ, ਤਿੰਨ ਮਹੀਨੇ ਪਾ ਦਿਓ, ਜਦੋਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਸ਼ੂ ਸੂਊਗਾ, ਉਹਦੀ ਫੈਂਟ ਨਹੀਂ ਘਟੂਗੀ। ਇਹ ਮੇਰੀ ਗਰੰਟੀ ਆ, ਮੈਂ ਬਿਲਕੁਲ ਦਾਅਵਾ ਕਰਦਾ ਹੈਗਾ। ਉਹ ਪਸ਼ੂ ਜੇ ਵੀਰ ਨੇ ਘਰੇ ਰੱਖਣਾ ਹੈਗਾ ਤਾਂ ਉਹਦੀ ਫੈਂਟ ਨਹੀਂ ਘਟਦੀ ਗੀ, ਉਹਦਾ ਲੇਵਲ ਉੱਥੇ ਹੀ ਰਹੂਗਾ। ਜੇ ਅੱਠ ਤੇ ਆ ਤਾਂ ਅੱਠ ਤੇ, ਜੇ ਨੌ ਤੇ ਆ ਨੌ ਤੇ, ਜੇ ਸਾਢੇ ਛੇ ਆ ਤੇ ਸਾਢੇ ਛੇ ਤੇ, ਜਿੱਥੇ ਖੜ ਗਿਆ ਉੱਥੇ ਖੜੂਗਾ, ਘਟਦਾ ਨਹੀਂਗਾ। ਕਿਉਂ? ਇਹ ਇੱਕ ਕੁਦਰਤ ਦਾ ਕਰਿਸ਼ਮਾ ਇਹੋ ਜਿਹਾ ਹੈਗਾ। ਅਗਰ ਤਾਕਤ ਆ, ਜਿਵੇਂ ਹੁਣ ਆਪਾਂ ਟਰੈਕਟਰ ਲਿਆਉਂਦੇ ਆ, ਆਪਾਂ ਕਹਿੰਦੇ ਆ ਜੀ ਪੰਜਾਹ ਹਾਊਸ ਪਾਵਰ ਦਾ ਹੈ, ਉਹਨੇ ਪੰਜਾਹ ਦਾ ਖਿੱਚਣਾ। ਆਪਾਂ ਕਹਿ ਦਿੰਦੇ ਆ ਜੀ ਸੌ ਦਾ ਲਿਆਂਦਾ, ਉਹਨੇ ਸੌ ਦਾ ਖਿੱਚਣਾ। ਆਪਾਂ ਕਹਿ ਦਿੰਦੇ ਆ ਜੀ ਇੱਕ ਸੌ ਪੱਚੀ ਦਾ, ਦੋ ਸੌ ਪਚੱਤਰ ਦਾ, ਉਹਨੇ ਦੋ ਸੌ ਪਚੱਤਰ ਦਾ ਹੀ ਮਾਲ ਖਿੱਚਣਾ ਹੈਗਾ। ਇਹ ਭਾਈ ਇਹ ਵੀ ਇੱਕ ਇੰਜਣ ਦੀ ਤਰ੍ਹਾਂ ਹੈ, ਜੇ ਇੰਜਣ ਦੇ ਵਿੱਚ ਆਪਾਂ ਮਟੀਰੀਅਲ ਚੰਗਾ ਪਾਵਾਂਗੇ ਤਾਂ ਆਪਣਾ ਪਸ਼ੂ ਚੰਗਾ ਰਹੂਗਾ।
ਜੇ ਆਪਾਂ ਮਾੜਾ ਪਾਵਾਂਗੇ, ਹੁਣ ਫਰਜ਼ ਕਰੋ ਵੀ ਆਪਾਂ ਫੈਟ ਵਧਾਉਣ ਦੇ ਉੱਤੇ ਇੱਕ ਬੈਨੀਫਿਟ ਹੋਰ ਦੱਸ ਦਿੰਦਾ। ਆਪਾਂ ਇਹਨੂੰ ਫੈਟ ਵਧਾਉਣ ਦੇ ਉੱਤੇ ਆਪਾਂ ਛੋਲੇ ਤੇ ਤੇਲ ਤੇ ਇਹ ਪਾਈ ਗਏ। ਚਲੋ ਫਰਜ਼ ਕਰੋ ਵੀ ਆਪਣਾ ਪਸ਼ੂ ਗੱਭਣ ਹੋ ਗਿਆ, ਆਪਣਾ ਇਰਾਦਾ ਬਣ ਗਿਆ ਯਾਰ ਆਪਾਂ ਇਹਨੂੰ ਵੇਚ ਦਿਓ। ਅਗਰ ਆਪਾਂ ਉਸ ਦੀ ਕੀਮਤ ਪਾਉਣੇ ਆਗੇ ਤੇ ਕੀਮਤ ਸਵਾਈ ਪਊਗੀ ਭਾਈ। ਅਗਰ ਤੁਸੀਂ ਉਸ ਦੀ ਪੰਜਾਹ ਪਚਵੰਜਾ ਹਜ਼ਾਰ ਰੁਪਏ ਦੀ ਨਾਰਮਲ ਮਹਿ ਆ ਗਈ, ਤੋਕੜ ਅਗਲਾ ਲੈਂਦਾ ਹੈਗਾ, ਜੇ ਤੁਸੀਂ ਉਹਦਾ ਸੱਤਰ ਮੰਗ ਲਿਆ, ਹੱਸ ਕੇ ਦੇਊਗਾ ਅਗਲਾ ਸੱਤਰ, ਵੀ ਆਖੂਗਾ ਯਾਰ ਮੈਨੂੰ ਉਹ ਕਿਨਾਰੇ ਵਾਲੀ ਮਹਿ ਦੇ ਤੂੰ, ਕਿੰਨੀ ਗੱਭ ਆ, ਤਿੰਨ ਮਹੀਨਿਆਂ ਦੀ ਚੈੱਕ ਪਾਸ ਹੋਵੇ। ਇੰਨਾ ਜ਼ਰੂਰ ਆ ਵੀ ਜੇ ਅਗਰ ਉਹਦੀ ਕੀਮਤ ਵੱਟਣੀ ਆ ਤਾਂ ਤੁਸੀਂ ਉਹਦੇ ਪੂਰਾ ਖਿਆਲ ਕਰਕੇ ਏ ਆਈ ਜ਼ਰੂਰ ਕਰਵਾਉਣੀ ਹੈਗੀ। ਤਾਂ ਉਹ ਕਰਕੇ ਇਸ ਕਰਕੇ ਜੇ ਉਹ ਚੀਜ਼ਾਂ ਨੂੰ ਤੁਹਾਨੂੰ ਕੁਛ ਨਹੀਂ ਕਰਨਾ ਪੈਣਾ, ਆਪਾਂ ਦੇਣੇ ਕੀ ਆ, ਛੋਲੇ ਚੋਕਰ ਤੇ ਤੇਲ ਸਰੋਂ ਦਾ ਬਸ। ਅਗਰ ਉਹਦੇ ਵਿੱਚ ਕੀ ਹੈਗਾ, ਸੂਪ ਜਿਹੜਾ ਉਹਦਾ ਵਿੱਚੋਂ ਪਾਣੀ ਨਿਕਲੂਗਾ ਉਹਨੂੰ ਅੱਡ ਰੱਖ ਕੇ ਅੱਡ ਪਿਆਉਣਾ। ਮੇਰੀਆਂ ਵੀਡੀਓ ਮਿਹਨਤ ਵਾਲੀਆਂ ਹੁੰਦੀਆਂ ਭਾਈ, ਮਿਹਨਤ ਤੋਂ ਬਿਨਾਂ ਮੈਂ ਕੋਈ ਨਹੀਂ ਬਣਾਉਂਦਾ, ਡੈਮੋ ਤੋਂ ਬਿਨਾਂ ਮੈਂ ਕੋਈ ਨਹੀਂ ਬਣਾਉਂਦਾ। ਅਗਰ ਦੇਸੀ ਨੁਕਤਿਆਂ ਤੇ ਬਣਾਉਣਾ, ਮੈਂ ਪੁਰਾਣੇ ਨੁਕਤਿਆਂ ਤੇ ਹੀ ਬਣਾਉਣਾ, ਤਾਂ ਮੇਰੀਆਂ ਵੀਡੀਓ ਲੰਮੀਆਂ ਹੋ ਜਾਂਦੀਆਂ। ਦੇਸੀ ਬੰਦਾ ਮੈਂ ਜਮਾਂ, ਔਰ ਤਜਰਬਾ ਮੇਰੇ ਕੋਲੇ ਜਿੰਨਾ ਮਰਜ਼ੀ ਲੈ ਲਓ ਤੁਸੀਂ, ਜਿੰਨਾ ਮਰਜ਼ੀ ਖੋਜ ਖਜ਼ਾਨਾ ਲੈ ਲਓ, ਕੋਈ ਬੰਦਾ ਆ ਕੇ ਦਸ ਬੰਦੇ ਆ ਜਾਓ ਭਾਵੇਂ ਮੈਥੋਂ ਪੁੱਛਣ ਨੂੰ, ਮੇਰਾ ਕੋਈ ਜੀ ਨਹੀਂ ਅਕਦਾਗਾ। ਮੈਨੂੰ ਫੋਨ ਤਾਂ ਉਹ ਛੱਡਣਾ ਪਿਆਗਾ ਮੈਨੂੰ, ਜਿਹੜਾ ਮੇਰਾ ਪਹਿਲਾ ਨੰਬਰ ਸੀ, ਲੋਕ ਮੈਨੂੰ ਹੈਰਾਨ ਬਹੁਤ ਕਰਨ ਲੱਗ ਗਏ ਸੀ, ਰਾਤ ਨੂੰ ਵੀ ਹੈਰਾਨ ਕਰਨ ਲੱਗ ਗਏ ਸੀਗੇ, ਮਤਲਬ ਕੋਈ ਟਾਈਮ ਨਹੀਂ ਸੀਗਾ। ਅਗਰ ਕਿਸੇ ਨੇ ਪੁੱਛਣਾ ਕਮੈਂਟ ਦੇ ਵਿੱਚ ਜਾ ਕੇ ਜ਼ਰੂਰ ਜਾਣਕਾਰੀ ਲੈ ਸਕਦਾ, ਜਿੰਨਾ ਮੈਥੋਂ ਫਾਇਦਾ ਉਠਾ ਸਕਦਾ ਮੇਰਾ ਵੀਰ, ਕੋਈ ਨਵਾਂ ਬੰਦਾ ਉੱਭਰ ਕੇ ਅੱਗੇ ਆਉਂਦਾ ਉਹ ਜ਼ਰੂਰ ਪੁੱਛ ਸਕਦਾ, ਮੈਂ ਕਮੈਂਟਾਂ ਦੇ ਵਿੱਚ ਉਹਨੂੰ ਜ਼ਰੂਰ ਰਿਪਲਾਈ ਦੇਊਂਗਾ। ਅੱਜ ਫੈਟ ਵਧਾਉਣ ਤੇ ਭਾਈ ਮੈਂ ਆਪਣਾ ਤਿੰਨ ਚੀਜ਼ਾਂ ਆਈਟਮਾਂ ਪਾ ਕੇ ਮੈਂ ਤੁਹਾਨੂੰ ਦਿੱਤਾ, ਤੁਹਾਡੇ ਨਾਲ ਵੀਡੀਓ ਮੈਂ ਸ਼ੇਅਰ ਕੀਤੀ। ਮੇਰੇ ਸਰੋਤਿਆਂ ਦਾ, ਮੇਰੇ ਪਿਆਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਵੱਡਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।